ਤੇ ਇਸ ਵੇਲੇ ਮੈਂ ਬਹੁਤ ਤੰਗ ਜ਼ਿਆਦੀ ਆ।
ਜੀ।
ਬੱਚਾ ਮਰ ਗਿਆ, ਵਿਆਹ ਦਿੱਤਾ ਸੀ, ਤੇ ਮੈਂ ਬਹੁਤ ਔਖੀ, ਬਹੁਤ ਜ਼ਿਆਦੀ ਔਖੀ ਆ।
ਜੀ।
ਕੋਈ ਸਹਾਰਾ ਨਹੀਂ ਦੁਨੀਆ ਤੇ ਮੇਰਾ। ਮੈਂ ਉਹਦੇ ਕੱਖ ਦੀ ਨਹੀਂ ਹੈਗੀ ਜੇ, ਮੈਂ ਬਹੁਤ ਦੁਖੀ ਜੇ। ਮੇਰੇ ਪੁੱਤ ਬਣ ਕੇ ਮੇਰਾ ਕੋਈ ਹਾਲ ਮਸਲਾ ਕਰੋ। ਹਾਲੇ ਮੈਂ ਬਹੁਤ ਦੁਖੀ ਜੇ, ਕੋਈ ਸਹਾਰਾ ਨਹੀਂ, ਕੋਈ ਰਿਸ਼ਤੇਦਾਰ ਦਾ, ਕੋਈ ਭੈਣ ਭਰਾ ਦਾ, ਕਿਸੇ ਦਾ।
ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਹਲਕੇ ਦੇ ਪਿੰਡ ਗਦਲੀ ਦੇ ਵਿੱਚ ਮੈਂ ਇਸ ਵੇਲੇ ਮੌਜੂਦ ਹਾਂ। ਤਾਂ ਦੋਸਤੋ, ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਬਜ਼ੁਰਗ ਮਾਤਾ ਦੇ ਘਰ ਦੇ ਹਾਲਾਤ ਕੀ ਨੇ ਤੇ ਬਜ਼ੁਰਗ ਮਾਤਾ ਵੀਡੀਓ ਦੇ ਵਿੱਚ ਜਿਹੜੀ ਹੈ ਉਹ ਰੋ ਰਹੀ ਹੈ। ਜੀ ਹਾਂ, ਸਾਵਣ ਮਹੀਨੇ ਦੀ ਬਰਸਾਤ ਨੇ ਐਸਾ ਕਹਿਰ ਢਾਇਆ ਕਿ ਮਾਤਾ ਦੀ ਜਾਨ ਜਿਹੜੀ ਆ ਮਸਾਂ ਬਚੀ ਹੈ ਅਤੇ ਕੋਠੇ ਤੋਂ ਬਾਲੇ ਡਿੱਗ ਗਏ ਨੇ। ਆਹ ਹਾਲਾਤ ਨੇ ਉਸ ਬਜ਼ੁਰਗ ਮਾਤਾ ਦੇ ਘਰ ਦੇ। ਤਾਂ ਤਸਵੀਰਾਂ ਬੇਹੱਦ ਭਾਵੁਕ ਕਰਦੀਆਂ ਇਹ ਸਾਹਮਣੇ ਆਈਆਂ। ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਹਲਕੇ ਦੇ ਪਿੰਡ ਮੈਂ ਇਸ ਵੇਲੇ ਗਦਲੀ ਦੇ ਵਿੱਚ ਮੌਜੂਦ ਹਾਂ। ਤਾਂ ਇਸ ਇਸ ਬਜ਼ੁਰਗ ਮਾਤਾ ਜੀ ਦੀ ਮੈਂ ਗੱਲ ਥੋੜੀ ਜਿਹੀ ਮੈਂ ਆਪਣੇ ਅ, ਜੋ ਪਤਾ ਲੱਗਾ, ਜੋ ਧਿਆਨ ਦੇ ਵਿੱਚ ਆਈ ਹੈ, ਜੇ ਮੈਂ ਦੱਸਾਂ ਦੋਸਤੋ, ਤਾਂ ਇਸ ਬਜ਼ੁਰਗ ਮਾਤਾ ਦੀਆਂ ਚਾਰ ਧੀਆਂ ਨੇ ਜੋ ਵਿਆਹੀਆਂ ਨੇ, ਇੱਕ ਪੁੱਤਰ ਸੀ ਜਿਸ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਪਤੀ ਨਸ਼ੇੜੀ ਹੈ। ਬੇਸ਼ੱਕ ਬਹੁਤ ਜ਼ਿਆਦਾ ਜਾਇਦਾਦ ਸੀਗੀ ਮਾਤਾ ਦੀ ਕਿਸੇ ਸਮੇਂ, ਕਿਸੇ ਸਮੇਂ ਅੰਮ੍ਰਿਤਸਰ ਦੇ ਵਿੱਚ ਮਾਤਾ ਦੀ ਜਾਇਦਾਦ ਸੀਗੀ ਔਰ ਪਤੀ ਜਿਹੜਾ ਸੀ ਉਹ ਜਾਇਦਾਦ ਜਿਹੜੀ ਹੈ ਉਹ ਕੋਈ ਜੂਏ ਦੇ ਵਿੱਚ ਹਾਰ ਗਿਆ। ਤਾਂ ਆਹ ਹਾਲਾਤ ਨੇ ਜਿੱਥੇ ਅਸੀਂ ਇਸ ਵੇਲੇ ਖੜੇ ਹਾਂ ਤੇ ਇਸ ਵੇਲੇ ਵੀ ਪਤੀ ਦਾ ਕੋਈ ਪਤਾ ਨਹੀਂ ਇਸ ਬਜ਼ੁਰਗ ਮਾਤਾ ਦੇ ਕਿ ਕਦੋਂ ਉਹਨੇ ਪੀ ਕੇ ਘਰ ਆਉਣਾ ਆ ਕਿ ਜਾਂ ਫਿਰ ਉਹਨੇ ਸੋਫੀ ਘਰ ਆਉਣਾ ਹੈ। ਤਾਂ ਤਰਪਾਲ ਸਮੇਤ ਤੁਸੀਂ ਆ ਬਾਲੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਥੱਲੇ ਪਏ ਹੋਏ ਨੇ ਤੇ ਆਹ ਹਾਲਾਤ ਨੇ। ਜਿੰਨੇ ਵੀ ਦਾਨੀ ਸੱਜਣ ਵੇਖਣੇ ਵੇਖ ਰਹੇ ਨੇ ਦੋਸਤੋ, ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ। ਮਾਤਾ ਜੀ, ਹੌਸਲਾ ਰੱਖੋ, ਤੁਹਾਡੀ ਮਦਦ ਵਾਸਤੇ ਆਏ ਆ। ਮਾਤਾ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਕੁਲਬੀਰ ਕੌਰ।
ਹਾਂਜੀ।
ਤੇ ਗਦਲੀ ਪਿੰਡ ਜੇ।
ਅੱਛਾ।
ਤੇ ਮੇਰਾ ਪੁੱਤ ਏਦਾਂ ਹੋ ਗਿਆ, ਮੈਂ ਪੋਚੇ ਫੇਰ ਫਿਰ ਬੱਚੇ ਪਾਲੇ ਆ।
ਜੀ।
ਤੇ ਫੇਰ ਮੈਂ ਮਾੜੀਆਂ ਚੰਗੀਆਂ ਵਿਚਾਰੀਆਂ ਘਰ ਕਲਾਈਆਂ ਚੁੰਨੀ ਚੜਾ ਚੜਾ ਕੇ, ਜੱਟੀਆਂ ਜ਼ਿਮੀਂਦਾਰ ਦੀਆਂ ਨੇ ਕਰ ਕਰਕੇ, ਮਿਹਨਤਾਂ ਕਰ ਕਰਕੇ ਮੈਂ ਬੜਾ ਆਪਣੀਆਂ ਬੱਚੇ ਪਾਲ ਕੇ ਤੇ ਫੇਰ ਮੈਂ ਪੜ੍ਹਾਈਆਂ ਲਿਖਾਈਆਂ ਥੋੜੀਆਂ ਬਹੁਤੀਆਂ ਸਰਕਾਰੀ ਸਕੂਲੇ।
ਅੱਛਾ ਜੀ। ਜੀ।
ਫੇਰ ਮੈਂ ਮਾੜਾ ਮੋਟਾ ਉਹਨਾਂ ਨੇ ਵਿਚਾਰੇ ਲਾਵਾਂ ਫੇਰੇ ਕੀਤੇ ਆ।
ਜੀ।
ਤੇ ਇਸ ਵੇਲੇ ਮੈਂ ਬਹੁਤ ਤੰਗ ਜ਼ਿਆਦੀ ਆ।
ਜੀ।
ਬੱਚਾ ਮਰ ਗਿਆ, ਵਿਆਹ ਦਿੱਤਾ ਸੀ, ਤੇ ਮੈਂ ਬਹੁਤ ਔਖੀ, ਬਹੁਤ ਜ਼ਿਆਦੀ ਔਖੀ ਆ।
ਜੀ।
ਕੋਈ ਸਹਾਰਾ ਨਹੀਂ ਦੁਨੀਆ ਤੇ ਮੇਰਾ।
ਜੀ।
ਬਹੁਤ ਜ਼ਿਆਦੀ ਔਖੀ ਆ ਮੈਂ। ਅੱਖਾਂ ਦੇ ਆਪਰੇਸ਼ਨ ਕਰਾਇਆ ਤੇ ਉਹ ਅੰਨੇ ਥੇ ਹੋ ਗਈਆਂ।
ਜੀ।
ਤੇ ਮੈਂ ਬਹੁਤ ਔਖੀ ਜੇ, ਬਹੁਤ ਜ਼ਿਆਦਾ ਔਖੀ ਜੇ।
ਜੀ।
ਕਮਾਈ ਵਾਲਾ ਕੋਈ ਰਹਿ ਨਹੀਂ ਗਿਆ।
ਜੀ।
ਤੇ ਮੈਂ ਬਹੁਤ ਤੰਗ ਜੇ, ਰੋਟੀ ਤੋਂ ਵੀ ਤੰਗ ਆ, ਕਿਸੇ ਦੇ ਘਰ ਵਾਰਤਾ।
ਪਤੀ ਕੀ ਕਰਦਾ ਮਾਤਾ?
ਪਤੀ ਏਦਾਂ ਹੀ ਆਪਣਾ ਹੀ ਕੰਮ ਕਰਦਾ, ਨਾ ਉਹ ਕੱਖ ਲੱਗਾ, ਜੀ ਕੀਤਾ ਚੱਲ ਗਿਆ, ਜੀ ਕੀਤਾ ਨਾ ਗਿਆ, ਮਰਜ਼ੀ ਦਾ।
ਜੀ।
ਬੜਾ ਚਿਰ ਹੋ ਗਿਆ ਮੈਂ ਏਦਾਂ ਬੱਚੇ ਪਾਲੇ ਜੇ ਤੇ ਏਦਾਂ ਹੀ ਮੈਂ ਪੜ੍ਹਾਏ ਲਿਖਾਏ ਮਾੜੇ ਮੋਟੇ ਚੰਗੇ ਤੇ ਐਕਸੀਡੈਂਟ ਹੋ ਗਿਆ ਜੀ, ਪਹਿਲਾਂ ਮੇਰਾ ਹੋਇਆ ਸੀ, ਬਾਰਾਂ ਮਹੀਨੇ ਪਿੱਛੋਂ ਉਹਦਾ ਏਦਾਂ ਮੁੱਕ ਗਿਆ।
ਮਾਤਾ ਜੀ, ਪੁੱਤਰ ਨੂੰ ਗੱਲ ਕੀ ਹੋਈ ਹੈ? ਜੀ।
ਕੰਮ ਵਾਲਾ ਹੀ ਮੇਰਾ ਬੱਚਾ, ਸਭ ਕੁਝ ਬਣਾਉਂਦਾ ਸੀ, ਪਰ ਇਸ ਵੇਲੇ ਮੈਂ ਕੱਖ ਦੀ ਨਹੀਂ ਹੈਗੀ, ਮੈਂ ਵੇਲੇ ਕੱਖ ਦੀ ਨਹੀਂ ਹੈਗੀ ਜੇ।
ਹਾਂਜੀ। ਜੀ।
ਮੈਂ ਬਹੁਤ ਦੁਖੀ ਜੇ, ਆਵੇ ਮੈਂ ਰੋਟੀ ਤੋਂ ਵੀ ਤੰਗ ਹੋਈ ਜੇ। ਇਹ ਮੈਂ ਕਿਲੋ ਕਿਲੋ ਆਟਾ ਜੱਟੀ ਵੱਲੋਂ ਲੈ ਆਉਂਦੀ ਹਾਂ, ਪਕਾ ਲੈਂਦੀ, ਖਾ ਲੈਂਦੀ ਤੇ ਉਹਨੂੰ ਵੀ ਦਿੰਦੀ ਹਾਂ ਤੇ ਆਪ ਵੀ ਖਾਂਦੀ ਹਾਂ ਬਲਕਿ, ਤੇ ਨਹੀਂ ਤੇ ਮੇਰਾ ਕੋਈ ਸਹਾਰਾ ਨਹੀਂ ਜੇ। ਹੁਣ ਜਵਾਈਆਂ ਭਾਈਆਂ ਕੋ ਮੈਂ ਕਿੱਦਾਂ ਮੰਗ ਸਕਦੀ ਹਾਂ? ਅੱਖਾਂ ਬਣਾਈਆਂ, ਮੈਂ ਉੱਦਾਂ ਕੰਮ ਕਰ ਕਰਕੇ ਆਪਣਾ ਡੰਗ ਲਾਉਂਦੀ ਰਹੀ ਹਾਂ।
ਮਾਤਾ ਜੀ, ਕਿੰਨੇ ਸਾਲ ਉਮਰ ਹੈ ਤੇ ਕਿੰਨੇ ਘਰਾਂ ਦਾ ਕੰਮ ਕਰਦੇ ਹੋ ਤੁਸੀਂ?
ਬੜੇ ਘਰਾਂ ਦਾ ਕੰਮ ਕੀਤਾ, ਪਿੰਡ ਸਾਰੇ ਦਾ ਕੀਤਾ ਜੇ।
ਅੱਛਾ ਜੀ।
ਬਹੁਤ ਔਖੀ ਜੇ ਮੈਂ।
ਉਮਰ ਕਿੰਨੀ ਹੋ ਚੱਲੀ ਮਾਤਾ?
ਉਮਰ ਮੇਰੀ ਸੱਠ ਸੱਤਰ ਸਾਲ ਹੋ ਗਈ, ਸੱਠ ਕੁ ਸਾਲ ਹੋ ਗਈ।
ਅੱਛਾ। ਤਾਂ ਮਾਤਾ ਜੀ, ਇਹ ਕ- ਅਹ ਕਿਸ ਦਿਨ ਦੀ ਗੱਲ ਹੈ ਕਿ ਜਦੋਂ ਬਾਰਿਸ਼ ਪਈ ਤਾਂ ਆ ਬਾਲੇ ਥੱਲੇ ਡਿੱਗ ਗਏ ਤੇ ਛੱਤ ਸਾਰੀ ਥੱਲੇ ਡਿੱਗ ਗਈ?
ਸਾਰੀ ਡੇਪੀ, ਸਾਰੀ ਛੱਤ। ਮੈਂ ਕਦੀ ਕੌਲੀਆਂ ਕਿਤੇ ਰੱਖਣੀਆਂ, ਕਦੇ ਕ- ਪਰਾਤ ਕਿਤੇ ਰੱਖ, ਮੈਂ ਬੜੇ ਵਕਤ ਨਾਲ ਰਾਤ ਆ ਕੱਟਦੀ ਆ ਤੇ ਮੈਨੂੰ ਇਹ ਹੁੰਦਾ ਵੀ ਭਲਾ ਕਿਹੜੇ ਵੇਲੇ ਡੇਪਿਆ ਸਾਰਾ ਹੀ।
ਜੀ। ਜੀ।
ਮੈਂ ਬੜੀ ਔਖੀ ਜੇ।
ਮਾਤਾ, ਅਜਿਹੇ ਹਾਲਾਤਾਂ 'ਚ ਕੋਈ ਰਿਸ਼ਤੇਦਾਰ ਵੀ ਨਹੀਂ ਬੌੜਿਆ, ਕੋਈ ਪੰਚ ਸਰਪੰਚ ਪਿੰਡੋਂ ਕੋਈ ਕਿਹਾ ਹੋਵੇ, ਕਿਸੇ ਪਿੰਡ ਦੇ ਮੋਹਤਬਾਰ ਨੇ ਕਿਹਾ ਹੋਵੇ ਕਿ ਮਾਤਾ ਨੂੰ ਰਲ ਮਿਲ ਕੇ ਕੋਠਾ ਪਾ ਦਈਏ?
ਨਾ, ਕੋਈ ਨਹੀਂ, ਕੋਈ ਨਹੀਂ ਬੋਲਿਆ। ਕਿਸੇ ਨੇ ਨਹੀਂ ਕਿਹਾ ਜੇ, ਕਿਸੇ ਨੇ ਨਹੀਂ ਕਿਹਾ ਵੀ ਵੀ ਮਰਨ ਲਈ ਜੇ ਕਿਸੇ ਨੇ ਕਿਹਾ ਵੀ।
ਅੱਛਾ ਜੀ।
ਮੈਂ ਬਹੁਤ ਤੰਗ ਜੇ, ਮੇਰੇ ਪੁੱਤ ਬਣ ਕੇ ਮੇਰਾ ਕੋਈ ਹਾਲ ਮਸਲਾ ਕਰੋ। ਹਾਲੇ ਮੈਂ ਬਹੁਤ ਦੁਖੀ ਜੇ, ਕੋਈ ਸਹਾਰਾ ਨਹੀਂ, ਕੋਈ ਰਿਸ਼ਤੇਦਾਰ ਦਾ, ਕੋਈ ਭੈਣ ਭਰਾ ਦਾ, ਕਿਸੇ ਦਾ।
ਤੁਸੀਂ ਵੇਖ ਸਕਦੇ ਦੋਸਤੋ ਕਿ ਮਾਤਾ ਜਿਹੜੀ ਹੈ ਉਸ ਕੋਲੋਂ ਗੱਲ ਵੀ ਜਿਹੜੀ ਹੈ ਉਹ ਕੈਮਰੇ ਤੇ ਨਹੀਂ ਹੋ ਰਹੀ। ਆਹ ਹਾਲਾਤ ਨੇ ਜਿਸ ਘਰ ਦੇ ਵਿੱਚ ਅਸੀਂ ਇਸ ਵੇਲੇ ਖੜੇ ਆ। ਮੇਰੇ ਨਾਲ ਪਿੰਡ ਦੇ ਵਸਨੀਕ ਵੀ ਮੌਜੂਦ ਨੇ, ਤਾਂ ਉਹਨਾਂ ਨਾਲ ਆਪਾਂ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ ਕਿ ਕੀ ਹਾਲਾਤ ਹੈ ਤੇ ਕਿਵੇਂ ਦੀ ਮਾਤਾ ਜੀ ਹੈਲਪ ਕਿਵੇਂ ਦੀ ਹੋਣੀ ਚਾਹੀਦੀ ਤੁਹਾਡੀ?
ਹੈਲਪ ਮੈਨੂੰ ਕਰੋ ਤੁਸੀਂ, ਪੁੱਤ ਜੇ ਮੇਰੇ ਬੱਚੇ ਜੇ।
ਹਾਂ ਮਾਤਾ, ਜਿੰਨੇ ਵੀ ਦਾਨੀ ਸੱਜਣ ਵੀਡੀਓ ਨੂੰ ਵੇਖ ਕੇ ਮਦਦ ਕਰਦੇ ਆ ਨਾ, ਕਿਹੋ ਜੀ ਮਦਦ ਉਹਨਾਂ ਕੋ ਮੰਗਦੇ ਜਿਹੜੇ ਸਮੇਂ-ਸਮੇਂ ਤੇ ਗਰੀਬਾਂ ਦੀ ਬਾਹ ਫੜਦੇ, ਜਿਹੜੇ ਲੈਂਟਰ ਪਾ ਕੇ ਦਿੰਦੇ, ਉਹਨਾਂ ਨੂੰ ਚੈਨਲ ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੋਗੇ?
ਹਾਂਜੀ, ਹਾਂਜੀ, ਹਾਂਜੀ। ਇੱਕ ਪਾ ਦਿਓ ਮੈਨੂੰ ਲੈਟਰੀ ਪਾ ਦਿਓ, ਮੈਨੂੰ ਮਾੜਾ ਪਾ ਦਿਓ, ਚੰਗਾ ਪਾ ਦਿਓ।
ਅੱਛਾ ਅੱਛਾ
ਮੈਨੂੰ ਮੈਨੂੰ ਇਹ ਹੁੰਦਾ ਰਾਤ ਡਿੱਗ ਪਿਆ ਮੈਂ ਕਿੱਧਰ ਨੂੰ ਨਿਕਲੂੰਗੀ, ਤੇ ਮੈਂ ਏਦਾਂ ਹੀ ਰੱਬ ਆਸਰਿਆ ਵੇ ਪੱਖਾ ਲਾਇਆ ਬਾਹਰ, ਮਾੜੀ ਮੋਟੀ ਇੱਥੇ ਬਹਿ ਜਾਣਾ, ਕਦੇ ਉੱਥੇ ਬਹਿ ਜਾਣਾ।
ਜੀ।
ਬਹੁਤ ਔਖੀ ਜੇ ਮੈਂ।
ਤਾਂ ਪਿੰਡ ਦੇ ਵਸਨੀਕ ਮੌਜੂਦ ਨੇ, ਗੱਲਬਾਤ ਕਰਦੇ ਆ। ਵੀਰੇ, ਕੀ ਨਾਮ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਚਰਨਜੀਤ ਸਿੰਘ ਆ, ਪਿੰਡ ਗਦਲੀ ਹੈ।
ਤੇ ਵੀਰ ਜੀ, ਕੀ ਇਹ ਕੰਡੀਸ਼ਨ ਜਿਹੜੀ ਹੈ ਮਾਤਾ ਦੀ, ਕਿਵੇਂ ਦੀ ਇਹਨਾਂ ਦੀ ਹੈਲਪ ਹੋਣੀ ਚਾਹੀਦੀ?
ਹੈਲਪ ਭਾਜੀ ਇਹਨਾਂ ਦੀ ਵੱਧ ਤੋਂ ਵੱਧ ਹੋਣੀ ਚਾਹੀਦੀ ਆ, ਕਿਉਂਕਿ ਘਰ ਦਾ ਕੋਈ ਸਾਧਨ ਹੀ ਨਹੀਂ ਇਹਨਾਂ ਦੇ ਕਮਾਉਣ ਵਾਲਾ ਤੇ ਆਪ ਹੀ ਵਿਚਾਰੇ ਕਰਦੇ ਆ।
ਜੀ ਜੀ। ਜੀ।
ਉਮਰ ਦੇ ਹਿਸਾਬ ਨਾਲ ਤੁਸੀਂ ਆਪ ਹੀ ਵੇਖ ਸਕਦੇ ਤੇ ਕੰਮ ਵਾਲੇ ਤੇ ਹੈਗੇ ਨਹੀਂ।
ਜੀ।
ਤੇ ਇਹੋ ਹੀ ਆ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਕਿ ਮੈਂ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤੇ ਸਹਿਯੋਗ ਦਿੱਤਾ ਜਾਵੇ ਇਹਨਾਂ ਦਾ।
ਜੀ। ਤਾਂ ਮੈਂ ਇਸ ਬਜ਼ੁਰਗ ਮਾਤਾ ਦਾ ਨੰਬਰ ਦੋਸਤੋ ਤੁਹਾਡੇ ਨਾਲ ਸ਼ੇਅਰ ਕਰਨਾ ਜਾ ਰਿਹਾ। ਤਾਂ ਦੋਸਤੋ ਮਦਦ ਜਿਹੜੀ ਆ ਉਹ ਜ਼ਰੂਰ ਕਰਿਓ। ਜੇ ਕਿਸੇ ਪ੍ਰਕਾਰ ਦੀ ਮਦਦ ਨਹੀਂ ਕਰ ਸਕਦੇ ਤਾਂ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾਨੀ ਸੱਜਣ ਤੱਕ ਇਹ ਵੀਡੀਓ ਪਹੁੰਚੇ ਤੇ ਇਸ ਗਰੀਬ ਮਾਤਾ ਦੀ ਹੈਲਪ ਹੋ ਸਕੇ। ਸਾਰੀ ਕਹਾਣੀ, ਸਾਰੀ ਗੱਲਬਾਤ ਤੁਹਾਨੂੰ ਉਹਨਾਂ ਦੱਸੀ ਹੈ। ਮੈਂ ਮਾਤਾ ਦਾ ਨੰਬਰ ਤੁਹਾਨੂੰ ਦੱਸ ਦਿੰਨਾ। ਮਾਤਾ ਦਾ ਨੰਬਰ ਹੈ ਅੱਸੀ ਪੰਜ ਅਠਤਾਲੀ ਤੇ ਪੰਦਰਾਂ ਦੋ ਸੌ ਅਠਾਈ। ਮੈਂ ਇੱਕ ਵਾਰ ਫਿਰ ਬੋਲ ਦਵਾਂ, ਅੱਸੀ ਪੰਜ ਅਠਤਾਲੀ ਪੰਦਰਾਂ ਦੋ ਸੌ ਅਠਾਈ ਇਸ ਮਾਤਾ ਦਾ ਨੰਬਰ ਹੈ। ਸੰਪਰਕ ਕਰਕੇ ਅ, ਅੰਮ੍ਰਿਤਸਰ ਜ਼ਿਲ੍ਹੇ ਦਾ ਜੰਡਿਆਲਾ ਗੁਰੂ ਹਲਕੇ ਦਾ ਪਿੰਡ ਗਦਲੀ ਹੈ, ਜਿੱਥੇ ਇਸ ਵੇਲੇ ਮੌਜੂਦ ਆ। ਤਾਂ ਦੋਸਤੋ, ਜਰੂਰ ਮਦਦ ਕਰਿਓ, ਮਦਦ ਨਹੀਂ ਕਰ ਸਕਦੇ, ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰਿਓ ਕਿ ਕਿਸੇ ਦਾਨੀ ਸੱਜਣ ਤੱਕ ਪਹੁੰਚ ਜਾਵੇ, ਕਿਉਂਕਿ ਇਹ ਜਿਹੜੀ ਛੱਤ ਆ ਕਿਸੇ ਵੀ ਵੇਲੇ ਮਾਤਾ ਦੇ ਮੌਤ ਦਾ ਕਾਰਨ ਬਣ ਸਕਦੀ ਹੈ, ਕਿਉਂਕਿ ਇੱਕ ਦੋ ਬਾਰਿਸ਼ਾਂ ਹੋਰ ਹੋ ਗਈਆਂ, ਅੱਧਾ ਕੋਠਾ ਡਿੱਗ ਪਿਆ ਤੇ ਦੂਜਾ ਕੋਠਾ ਜਿਹੜਾ ਮਾਤਾ ਦੇ ਉੱਪਰ ਹੀ ਡਿੱਗਣਾ ਆ ਕੇ। ਸੋ ਉਸ ਤੋਂ ਪਹਿਲਾਂ ਪਹਿਲਾਂ ਇਸ ਲੋੜਵੰਦ ਘਰ ਦੇ ਵਿੱਚ ਪਹੁੰਚ ਕੇ ਮਦਦ ਕਰੋ ਤੇ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਬਾਬਾ ਗੁਰਦਿਆਲ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਅੰਮ੍ਰਿਤਸਰ।